ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ ਜੀ। ਮੈਂ ਹਾਂ ਸੁਖਵਿੰਦਰ ਸਿੰਘ, ਸੀ ਪੀ ਆਰ ਆਈ ਦੇ ਜਲੰਧਰ ਸਟੇਸ਼ਨ ਤੋਂ। ਦੋਸਤੋ, ਅੱਜ ਮੈਂ ਕਹਿਣਾ ਚਾਹੁੰਦਾ ਕਿ ਤੁਹਾਨੂੰ ਜਿਹੜੇ ਪੰਜਾਬ ਦੇ ਚੰਗੇ ਆਲੂ ਦਾ ਬੀਜ ਪੈਦਾ ਕਰਨ ਵਾਲੇ ਕਿਸਾਨ ਹੈਗੇ ਆ, ਉਹਨਾਂ ਦੀ ਜ਼ਰੂਰਤ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ ਜ਼ਰੂਰਤ ਕਿਸ ਤਰੀਕੇ ਨਾਲ ਕਿ ਜਿੰਨਾ ਟੋਟਲ ਆਲੂ ਪੈਦਾ ਪੰਜਾਬ ਕਰਦਾ ਆ, ਬਿਹਾਰ ਉਸ ਨਾਲੋਂ ਲਗਭਗ ਤਿੰਨ ਗੁਣਾ ਵੱਧ ਆਲੂ ਪੈਦਾ ਕਰਦਾ ਹੈ। ਜੇ ਉਹ ਤਿੰਨ ਗੁਣਾ ਸਾਡੇ ਨਾਲੋਂ ਵੱਧ ਆਲੂ ਪੈਦਾ ਕਰਦਾ ਹੈ ਤੇ ਉਹਨਾਂ ਦੇ ਬੀਜ ਦੀ ਜ਼ਰੂਰਤ ਵੀ ਸਾਡੇ ਨਾਲੋਂ ਤਿੰਨ ਗੁਣਾ ਵੱਧ ਹੈਗੀ ਆ। ਹੁਣ ਅਸੀਂ ਪਿਛਲੇ ਹਫਤੇ ਬਿਹਾਰ ਦੇ ਵਿੱਚ ਉਸ ਏਰੀਏ ਦਾ ਦੌਰਾ ਕਰਕੇ ਆਏ ਹਾਂ ਜਿੱਥੇ ਬਹੁਤ ਜ਼ਿਆਦਾ ਆਲੂ ਹੁੰਦਾ ਆ। ਨਾਲੰਦਾ ਜ਼ਿਲ੍ਹੇ ਦੇ ਵਿੱਚ ਗਏ ਸੀ ਅਸੀਂ, ਪਟਨਾ ਦੇ ਵਿੱਚ ਵੀ ਗਏ, ਨਾਲੰਦਾ ਜ਼ਿਲ੍ਹੇ ਦੇ ਵਿੱਚ ਵੀ। ਕੀ ਹੈਗਾ ਕਿ ਉੱਥੇ ਬੀਜ ਦਾ ਕੋਈ ਸਿਸਟਮ ਬਹੁਤ ਵਧੀਆ ਹੈ ਨਹੀਂਗਾ। ਪੰਜਾਬ ਦੇ ਵਿੱਚ ਬਹੁਤ ਵਧੀਆ ਸਿਸਟਮ ਹੈ। ਪੰਜਾਬ ਪਹਿਲਾਂ ਹੀ ਬੰਗਾਲ ਨੂੰ, ਗੁਜਰਾਤ ਨੂੰ, ਯੂਪੀ ਨੂੰ ਬੀਜ ਭੇਜਦਾ ਹੈਗਾ, ਪਰ ਫਿਰ ਵੀ ਤੁਸੀਂ ਕਹਿ ਲਓ ਕਿ ਪੰਜਾਬ ਦਾ ਜ਼ਿਮੀਂਦਾਰ ਅਕਸਰ ਕਹਿੰਦਾ ਮੇਰੇ ਪਾਸ ਅੱਛਾ ਬੀਜ ਹੈ ਨਹੀਂ। ਆਪਣੇ ਪਾਸ ਪੰਜਾਹ ਐਰੋਪੋਨਿਕ ਸਿਸਟਮ ਲੱਗੇ ਹੋਏ ਹੈਗੇ ਨੇ ਲਗਭਗ, ਤੇ ਆਪਣੇ ਕੋਲ ਬਹੁਤ ਵਧੀਆ ਸਿਸਟਮ ਹੈਗਾ, ਫਿਰ ਵੀ ਆਪਣੇ ਸਾਰੇ ਜ਼ਿਮੀਂਦਾਰ ਬੀਜ ਤੋਂ ਸੰਤੁਸ਼ਟ ਨਹੀਂ ਹੈਗੇ। ਤੇ ਸੋਚੋ ਉਸ ਸੂਬੇ ਦਾ, ਬਿਹਾਰ ਦਾ, ਜਿੱਥੇ ਸਾਡੇ ਨਾਲੋਂ ਤਿੰਨ ਗੁਣਾ ਵੱਧ ਆਲੂ ਪੈਦਾ ਹੁੰਦਾ, ਪਰ ਉਹਨਾਂ ਕੋਲ ਬੀਜ ਦਾ ਕੋਈ ਖਾਸ ਸਿਸਟਮ ਹੈਗਾ ਹੀ ਨਹੀਂ ਹੈ। ਜਦੋਂ ਉੱਥੋਂ ਦੇ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਅਸੀਂ ਗੱਲ ਕੀਤੀ, ਉਹਨਾਂ ਨੂੰ ਅਸੀਂ ਦੱਸਿਆ ਕਿ ਪੰਜਾਬ ਦੇ ਵਿੱਚ ਜਿਹੜਾ ਨਵਾਂ ਹਾਈਟੈਕ ਬੀਜ ਸਿਸਟਮ ਆ, ਜਿਹੜਾ ਟਿਸ਼ੂ ਕਲਚਰ ਔਰ ਐਰੋਪੋਨਿਕ ਦੇ ਇਸਤੇਮਾਲ ਕਰਕੇ ਆਪਾਂ ਬੀਜ ਪੈਦਾ ਕਰਦੇ ਹਾਂ, ਕੁਆਲਿਟੀ ਜਿਹਦੀ ਬਹੁਤ ਅੱਛੀ ਆ। ਅਸੀਂ ਜਦੋਂ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਹੈਰਾਨ ਹੋ ਗਏ, ਕਿਉਂਕਿ ਉਹਨਾਂ ਨੇ ਇਹਦੇ ਇਸ ਬਾਰੇ ਸੁਣਿਆ ਵੀ ਨਹੀਂ ਸੀ ਕੁਛ ਵੀ। ਹੁਣ ਮੇਰੀ ਗੁਜ਼ਾਰਿਸ਼ ਇਹ ਹੈਗੀ ਆ ਕਿ ਜੋ ਵੀ ਕਿਸਾਨ ਵੀਰ ਆਪਣੇ ਇੱਥੇ ਹਾਈਟੈਕ ਬੀਜ ਦੇ through G zero, G one, G two, G three, G four ਪੈਦਾ ਕਰਦੇ ਹੈਗੇ ਆ, ਉਹਨਾਂ ਦੇ ਕੋਲ ਜੇ ਉਹ ਹਿੰਮਤ ਮਾਰਨ ਤੇ ਉਹਨਾਂ ਦੇ ਕੋਲ ਯੂਪੀ ਤੋਂ ਬਿਨਾਂ ਬਿਹਾਰ ਦਾ ਕਿਸਾਨ ਵੀ ਉਹਨਾਂ ਦੀ ਇੰਤਜ਼ਾਰ ਕਰ ਰਿਹਾ ਹੈਗਾ। ਉਹ ਆਪਣੇ ਬਿਜ਼ਨਸ ਨੂੰ, ਆਪਣੇ ਬੀਜ ਦੇ ਬਿਜ਼ਨਸ ਨੂੰ, ਸਪਲਾਈ ਨੂੰ ਬਿਹਾਰ ਤੱਕ ਵੀ ਫੈਲਾ ਸਕਦੇ ਹਨ, ਜਿਵੇਂ ਕਿ ਪਹਿਲਾਂ ਆਲਰੇਡੀ ਉਹ ਹੋਰ ਕਈ ਸੂਬਿਆਂ ਦੇ ਵਿੱਚ ਬੀਜ ਭੇਜ ਰਹੇ ਆ, ਜਿਵੇਂ ਜਿਨ੍ਹਾਂ ਵਿੱਚ ਖਾਸ ਕਰਕੇ ਬੰਗਾਲ ਹੈਗਾ ਆ। ਹੁਣ ਇਹ ਉਹਨਾਂ ਜ਼ਿਮੀਂਦਾਰਾਂ ਵਾਸਤੇ ਇਹ ਖਾਸ ਮੇਰੀ ਇਹ ਗੱਲਬਾਤ ਹੈਗੀ ਆ ਕਿ ਜਿਨ੍ਹਾਂ ਨੇ ਅਜੇ ਤੱਕ ਬਿਹਾਰ ਨੂੰ ਐਕਸਪਲੋਰ ਨਹੀਂ ਕੀਤਾ, ਬਿਹਾਰ ਦੇ ਵਿੱਚ ਜ਼ਿਮੀਂਦਾਰਾਂ ਨਾਲ ਕੰਟੈਕਟ ਨਹੀਂ ਕੀਤਾ ਬੀਜ ਸਪਲਾਈ ਦਾ, ਇੱਕ ਤੇ ਉਹ ਕਰ ਸਕਦੇ ਆ। ਦੂਸਰੇ ਉਹ ਕਿਸਾਨ ਜਿਹੜੇ ਅੱਧ ਬਾਟੇ ਹੈਗੇ, ਸੋਚ ਰਹੇ ਆ ਕਿ ਅਸੀਂ ਐਰੋਪੋਨਿਕ ਸਿਸਟਮ ਲਗਾਈਏ ਅਸੀਂ ਜਾਂ ਕੋਈ ਹਾਈਟੈਕ ਬੀਜ ਪੈਦਾ ਕਰੀਏ, ਤੇ ਉਹਨਾਂ ਵਾਸਤੇ ਵੀ ਇਹ ਇੱਕ ਦੱਸਣਾ ਚਾਹੁੰਦੇ ਆ ਕਿ ਉਹ ਵੀ ਧਿਆਨ ਦੇਣ ਕਿ ਬੀਜ ਦੀ ਜਿਹੜੀ ਸਪਲਾਈ ਆ ਪੂਰੇ ਹਿੰਦੁਸਤਾਨ ਦੇ ਵਿੱਚ, ਜੇ ਆਪਾਂ ਨੂੰ ਸੌ ਬੈਗ ਚਾਹੀਦੇ ਆ ਤੇ ਪੰਦਰਾਂ ਵੀਹ ਬੈਗ ਤੋਂ ਵੱਧ ਬੀਜ ਨਹੀਂ ਹੈਗਾ ਪੂਰੇ ਹਿੰਦੁਸਤਾਨ ਕੋਲ। ਆਲੂ ਦੇ ਬੀਜ ਦੀ ਭਾਰੀ ਕਮੀ ਹੈ ਚਾਰੋਂ ਤਰਫ।
ਗੱਲ ਕੀ ਹੈਗਾ ਕਿ ਤੁਸੀਂ ਨਵੀਂ ਤਕਨੀਕ ਨੂੰ ਅਪਣਾ ਕੇ ਹਾਈ ਕੁਆਲਿਟੀ ਦਾ ਵਧੀਆ ਬੀਜ ਪੈਦਾ ਕਰਕੇ ਯੂਪੀ ਤੇ ਖਾਸ ਤੌਰ ਤੇ, ਕਿਉਂਕਿ ਹੁਣ ਬਿਹਾਰ ਤੋਂ ਤਾਜ਼ੇ ਤਾਜ਼ੇ ਅਸੀਂ ਮੁੜੇ ਹਾਂ, ਬਿਹਾਰ ਵਰਗੀਆਂ ਸਟੇਟਾਂ ਨੂੰ ਐਕਸਪਲੋਰ ਕਰੋ। ਉੱਥੇ ਬਹੁਤ ਲੋਕ ਤੁਹਾਡਾ ਇੰਤਜ਼ਾਰ ਕਰ ਰਹੇ ਹੈਗੇ ਆ, ਕਿਉਂਕਿ ਪੰਜਾਬ ਵਾਲਿਆਂ ਨੇ ਪਹਿਲਾਂ ਹੀ ਬੀਜ ਪੈਦਾ ਕਰਨ ਦਾ ਕਾਫੀ ਉਹਦੇ ਵਿੱਚ ਮਹਾਰਤ ਹਾਸਲ ਕਰ ਲਈ ਹੈਗੀ ਆ। ਮੇਰਾ ਕਹਿਣਾ ਇਹ ਹੈਗਾ ਕਿ ਵੀ ਗੇੜਾ ਮਾਰ ਕੇ ਆਓ, ਜਿਹਨਾਂ ਕੋਲ ਵੀ ਟਾਈਮ ਹੈਗਾ, ਤੇ ਬਿਹਾਰ ਦੇ ਉਹਨਾਂ ਏਰੀਆਜ਼ ਦੇ ਵਿੱਚ ਜ਼ਰੂਰ ਚੱਕਰ ਮਾਰ ਕੇ ਆਓ ਜਿੱਥੇ ਆਲੂ ਦੀ ਖੇਤੀ ਹੁੰਦੀ ਹੈ। ਹੌਲੀ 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 ਥੋੜ੍ਹਾ ਥੋੜ੍ਹਾ ਮੈਟੀਰੀਅਲ ਉੱਥੇ ਭੇਜਣਾ ਸ਼ੁਰੂ ਕਰੋ। ਤੇ ਜਿਸ ਤਰੀਕੇ ਨਾਲ ਬਹੁਤ ਸਾਰੀਆਂ ਹਿੰਦੁਸਤਾਨ ਦੇ ਵਿੱਚ ਚੀਜ਼ਾਂ, ਕੇਲਾ ਦੇਖੋ, ਦੱਖਣ ਦੇ ਵਿੱਚੋਂ ਕੇਲਾ ਉੱਤਰ ਦੇ ਵਿੱਚ ਆਉਂਦਾ ਹੈਗਾ। ਪਹਿਲਾਂ ਹੀ ਆਪਣਾ ਉੱਤਰ ਦੇ ਵਿੱਚੋਂ ਆਲੂ, ਅਲੱਗ-ਅਲੱਗ ਬੀਜ, ਆਲੂ ਦਾ ਬੀਜ ਬੰਗਾਲ ਦੇ ਵਿੱਚ, ਅਸਾਮ ਦੇ ਵਿੱਚ, ਗੁਜਰਾਤ ਵਿੱਚ, ਕਰਨਾਟਕਾ ਵਿੱਚ ਜਾਂਦਾ ਹੈ। ਇਸੇ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਇੱਧਰੋਂ ਉੱਧਰ ਜਾ ਰਹੀਆਂ ਆ। ਤੁਸੀਂ ਆਲੂ ਦਾ ਬੀਜ ਹੋਰ ਵੀ ਵਧੀਆ ਪੈਦਾ ਕਰਕੇ ਇਹ ਨਵੀਆਂ ਜਿਹੜੀਆਂ ਜਗ੍ਹਾ ਹੈਗੀਆਂ ਆ, ਜਿਵੇਂ ਕਿ ਬਿਹਾਰ ਦੀ ਮੈਂ ਗੱਲ ਕੀਤੀ ਆ, ਇਸ ਤੋਂ ਬਿਨਾਂ ਯੂਪੀ ਵੀ ਹੋ ਸਕਦਾ, ਅਸਾਮ ਵੀ ਹੋ ਸਕਦਾ, ਤੇ ਹੋਰ ਵੀ ਉਹ ਏਰੀਏ ਜਿੱਥੇ ਆਲੂ ਦੇ ਬੀਜ ਦੀ ਕਮੀ ਹੈ, ਉੱਥੇ ਤੱਕ ਤੁਸੀਂ ਜ਼ਰੂਰ ਪਹੁੰਚ ਕਰੋ ਔਰ ਆਪਣਾ ਜਿਹੜਾ ਆਲੂ ਦੇ ਬੀਜ ਦਾ ਜਿਹੜਾ ਬਿਜ਼ਨਸ ਹੈ, ਇਹਨੂੰ ਹੋਰ ਫੈਲਾਓ। ਇਸ ਵੀਡੀਓ ਨੂੰ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ।